ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਪਿੰਡ ਸਲਾਣਾ, ਸਲਾਣਾ ਪਿੰਡ ਖੰਨੇ ਦੇ ਨੇੜ ਹੈ ਤੇ ਜ਼ਿਲ੍ਹਾ ਸ੍ਰੀ ਫਤਿਹਗੜ੍ਹ ਸਾਹਿਬ ਦਾ ਹੈ। ਇੱਥੇ ਦੋਸਤੋ ਬਹੁਤ ਵੀਡੀਓ ਬਣਾਈ ਦੀਆਂ ਕਿਉਂਕਿ ਸ੍ਰੀ ਕ੍ਰਿਸ਼ਨਾ ਡੇਅਰੀ ਫਾਰਮ ਹੈ ਤੇ ਇਹਨਾਂ ਦਾ ਵਪਾਰ ਦਾ ਕੰਮ ਹੈ। ਵਪਾਰ ਦਾ ਕੰਮ ਵੀ ਇਸ ਤਰ੍ਹਾਂ ਦਾ ਵੀ ਇੱਕ ਛੋਟੀ ਮੰਡੀ ਮੰਨ ਲਓ ਤੁਸੀਂ, ਪੱਚੀ ਤੋਂ ਤੀਹ ਨਗ ਇੱਥੇ ਵਿਕਰੀ ਵਾਲੇ ਹੁੰਦੇ ਆ। ਸੂਈਆਂ ਸਵਾਈਆਂ ਗਾਵਾਂ, ਗੱਭਣ, ਕੁਛ ਕੱਚੀਆਂ ਗਾਵਾਂ, ਹਰੇਕ ਤਰ੍ਹਾਂ ਦੀ ਗਾਂ ਇੱਥੇ ਵਿਕਰੀ ਵਾਲੀ ਅਵੇਲੇਬਲ ਮਿਲਦੀ ਹੈ। ਅੱਜ ਬਹੁਤ ਸਾਰੀਆਂ ਗਾਵਾਂ ਦੋਸਤੋ ਇਸ ਟਾਈਮ ਜਿਹੜੀਆਂ ਮੌਜੂਦ ਹੈ ਵਿਕਰੀ ਵਾਲੀਆਂ। ਨਗ ਤੋਰਾਂਗੇ ਤਾਂ ਸ਼ਾਇਦ ਪੰਦਰਾਂ ਤੋਂ ਵੀਹ, ਪਰ ਮੌਜੂਦ ਇਸ ਟਾਈਮ ਤੀਹ ਦੇ ਲਗਭਗ ਪਸ਼ੂ ਇੱਥੇ ਹੈ ਜਿਹੜੇ ਤੁਹਾਨੂੰ ਵੀਡੀਓ ਦੇ ਮਾਧਿਅਮ ਨਾਲ ਦਿਖਾਉਣੇ ਆ। ਇਸ ਸਾਈਡ ਤੇ ਵੀ ਕੁਛ ਗਾਵਾਂ ਜਿਹੜੀਆਂ ਉਹ ਸੂਈਆਂ ਸਵਾਈਆਂ, ਕੁਛ ਗੱਭਣ ਖੜੀਆਂ, ਕੁਛ ਕੁ ਗਾਵਾਂ ਦੇ ਵਿੱਚੋਂ ਸੌਦੇ ਵੀ ਹੋਏ ਵੇ ਆ। ਬਾਈ ਉਹਨਾਂ ਤੋਂ ਜ਼ਰੂਰ ਪੁੱਛਾਂਗੇ ਆਪਾਂ ਵੀ ਕਿੰਨੇ ਕੁ ਨਗ ਤੋਂ ਪਹਿਲਾਂ ਵਿਕ ਚੁੱਕੇ ਆ, ਕਿਉਂਕਿ ਗਾਹਕ ਇੱਥੇ ਰੂਟੀਨ 'ਚ ਆਉਂਦਾ ਹੀ ਰਹਿੰਦਾ। ਜਦੋਂ ਪਤਾ ਵੀ ਇੱਥੇ ਪਸ਼ੂ ਇੰਨੇ ਹੁੰਦੇ ਆ ਤਾਂ ਬਿਨਾਂ ਫੋਨ ਲਾਏ ਤੋਂ ਵੀ ਕੋਈ ਪਹੁੰਚਦਾ, ਪਸ਼ੂ ਇੱਥੇ ਖੜੇ ਮਿਲ ਹੀ ਜਾਣੇ ਹੁੰਦੇ ਆ। ਸੋ ਆਓ ਬਾਈ ਨੂੰ ਮਿਲਦੇ ਆ ਦੋਸਤੋ ਤੇ ਸ਼ੁਰੂਆਤ ਕਰਾਂਗੇ ਆਪਾਂ ਉਸੇ ਸਾਈਡ ਤੋਂ ਜਿਹੜੀ ਬੈਨਰ ਵਾਲੇ ਪਾਸੇ ਤੋਂ ਸ਼ੁਰੂ ਕਰਦੇ ਹੁੰਦੇ ਆ ਵੀਡੀਓ। ਇੱਕ ਇੱਕ ਨਗ ਤੁਹਾਨੂੰ ਤੋਰ ਕੇ ਦਿਖਾਉਂਦੇ ਜਾਵਾਂਗੇ। ਪਸ਼ੂ ਤੁਸੀਂ ਆ ਕੇ ਦੇਖਣਾ ਹੋਊਗਾ, ਰਿਹਾਇਸ਼ ਦਾ ਫੁੱਲ ਪ੍ਰਬੰਧ ਆ, ਦੁੱਧ ਚੋ ਸਕਦੇ ਹੋ, ਖਾਸ ਕਰਕੇ ਸੂਏ ਸਵਾਏ ਪਸ਼ੂ ਦਾ। ਆਓ ਮਿਲਦੇ ਆ ਬਾਈ ਨੂੰ। ਵਰਿੰਦਰ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਗ ਤੀਹ ਕੁ ਹੈ ਇਸ ਟਾਈਮ ਮੌਜੂਦ?
ਨਗ ਆਪਣੇ ਕੋਲ ਤੀਹ ਤੋਂ ਬੱਤੀ ਅਵੇਲੇਬਲ ਨੇ ਜੀ, ਤੇ ਪੰਜ ਛੇ ਨਗ ਆਪਣੇ ਵਿਕੇ ਹੋਏ ਨੇ ਜੀ, ਤੇ ਪੱਚੀ ਅਠਾਈ ਨਗ ਆਪਣੇ ਕੋਲ ਮੌਕੇ ਤੇ ਅਵੇਲੇਬਲ ਹੈਗੇ ਨੇ ਜੀ।
ਠੀਕ ਹੈ, ਠੀਕ ਹੈ, ਇੰਨੇ ਵਿਕਰੀ ਵਾਲੇ ਮੌਜੂਦ।
ਹਾਂਜੀ ਹਾਂਜੀ।
ਪਹਿਲੇ ਨੰਬਰ ਵਾਲੀ ਗਾਂ ਤੋਂ ਸ਼ੁਰੂਆਤ ਕਰ ਲੈਂਦੇ ਆ ਬਾਈ।
ਪਹਿਲਾਂ ਤਾਂ ਭਾਜੀ ਹਾਈਟ ਦੀ ਜੱਜਮੈਂਟ ਕਰਾ ਦਿਓ ਜੀ।
ਸਹੀ ਹੈ।
ਫੁੱਲ ਵੱਡੇ ਕੱਦ ਦੀ ਹੈ ਜੀ।
ਹੂੰ
ਤਰਵੰਜਾ ਚੁਰੰਜਾ ਲੀਟਰ ਪਹਿਲੇ ਸੂਏ ਦਾ ਰਿਕਾਰਡ ਹੈ ਜੀ ਇਹ, ਔਨ ਰਿਕਾਰਡ ਜੀ।
ਠੀਕ ਹੈ,
ਸਾਰਾ ਆਪਾਂ ਨੂੰ ਰਿਟਰਨ ਦੇ ਵਿੱਚ ਬਾਇਓਡਾਟਾ ਮਿਲ ਜੂਗਾ ਜੀ, ਇਹਦੀ ਪ੍ਰੋਜਨੀ ਸਾਰਾ ਕੁਝ ਜਿਹੜਾ ਕੋਈ ਮਰਜ਼ੀ ਅਗਲਾ ਲੈ ਲਵੇ ਜੀ।
ਠੀਕ ਠੀਕ ਹੈ।
ਤੇ ਦੂਜੇ ਸੂਏ ਬੈਠਣਾ ਸੂਣਾ, ਪੰਦਰਾਂ ਕੁ ਦਿਨ ਦੀ ਨਰਮ ਹੈ ਜੀ ਹਜੇ, ਸੱਠ ਕਿਲੋ ਵਾਂਗ ਦੁੱਧ ਪਾ ਦੂਗੀ ਜੀ ਬੜੇ ਆਰਾਮ ਨਾਲ ਜੀ।
ਠੀਕ ਹੈ, ਠੀਕ ਹੈ।
ਟੋਟਲੀ ਬਲੱਡ ਲਾਈਨ ਦਾ ਆਪਣੇ ਕੋਲ ਸਾਰਾ ਰਿਟਰਨ ਦੇ ਵਿੱਚ ਪਿਆ ਜੀ ਇਹਦਾ ਸਾਰਾ।
ਠੀਕ ਹੈ, ਖੋਲੀ ਬਾਈ।
ਛੋੜੂ ਤੋਰ ਬੇਟਾ।
ਦੋਸਤੋ ਫੁੱਲ ਵੱਡੀ ਹਾਈਟ ਹੈ ਬਾਈ ਦਾ, ਆਪਦਾ ਕੱਦ ਵੀ ਚੰਗਾ ਹੈ ਤੇ ਫਿਰ ਵੀ ਗਾਂ ਕੋਲ ਖੜਿਆਂ ਤੋਂ ਪਤਾ ਲੱਗਦਾ ਗਾਂ ਦੀ ਹਾਈਟ ਦਾ। ਖੈਰ ਇੱਥੋਂ ਵੀ ਤੁਹਾਨੂੰ ਸਮਝ ਆ ਜੂ। ਫੁੱਲ ਲੰਬਾਈ ਹੈ, ਬਿਊਟੀ ਵੀ ਹੈ ਗਾਂ ਦੇ ਵਿੱਚ, ਵਾਈਟ ਰੰਗ ਦੀ ਹੈ ਗਾਂ। ਸੂਆ ਇਹਨੇ ਦੂਜਾ ਸੂਣਾ, ਪੇਟ ਦਾ ਸਾਈਜ਼ ਤੁਸੀਂ ਦੇਖ ਸਕਦੇ ਹੋ, ਡਾਟਾ ਸਾਰਾ ਮਿਲ ਜਾਊਗਾ। ਹਵਾਨਾ ਫਿਟਿੰਗ ਵਾਲਾ ਰੱਖੂ, ਪਰ ਹਜੇ ਪੰਦਰਾਂ ਦਿਨਾਂ ਦੀ ਕੱਚੀ ਹੈ। ਢਾਂਚਾ ਤੁਸੀਂ ਇਹਦਾ ਦੇਖ ਰਹੇ ਹੋ, ਬੰਨ ਦਿਓ ਬਾਈ। ਸੋ ਪੂਰੀ ਬਰੀਡ ਵਾਈਜ਼ ਵੀ ਟੌਪ ਦੀ ਹੈ ਦੋਸਤੋ ਤੇ ਅਡਰ ਦੀ ਬਣਾਵਟ ਵੀ ਬੜੀ ਚੰਗੀ ਹੈ, ਪਰ ਹਜੇ ਦਿਨ ਇਹਦੇ ਕਾਫੀ ਪਏ ਹੈ।
ਜਿੰਨੇ ਮਰਜ਼ੀ ਸੂਏ ਲੈ ਲਵੇ ਭਾਜੀ, ਜੇ ਆਪਾਂ ਜ਼ਿਆਦਾ ਵੀ ਲਾਈਏ ਚਾਰ ਉਂਗਲੀ ਲੇਵਾ ਥੱਲੇ ਚਲੇ ਜਾਊਗਾ ਜੀ।
ਹੂੰ ਸਹੀ ਹੈ,
ਦਸ ਸੂਏ ਬਾਅਦ ਵੀ ਲੇਵਾ ਇਹੋ ਜਿਹਾ ਹੀ ਰਹਿਣਾ ਜੀ ਇਹਦਾ।
ਸਹੀ ਹੈ।
ਹਾਂਜੀ।
ਇਹਦੇ ਨਾਲ ਜਿਹੜੀ ਗਾਂ ਖੜੀ ਹੈ, ਹੂੰ
ਇਹ ਭਾਜੀ ਦੂਜਾ ਸੂਆ ਜੀ, ਇਹ ਰੈਡੀ ਹੋਇਆ ਭਾਜੀ ਬਸ ਜੀ, ਆਪਣੇ ਕੋਲ ਖੜੀ ਆ ਉਰੇ ਕੱਚੇ ਕਰਕੇ ਪੰਜ ਚਾਰ ਦਿਨ ਲੈ ਜਾਵੇ ਜੀ। ਬਹੁਤ ਚੰਗੇ ਦੁੱਧ ਵਾਲੀ ਆਈ ਆ, ਤਰਵੰਜਾ ਚੁਰੰਜਾ ਕਿਲੋ ਇਹਦਾ ਪਾਇਆ ਹੋਇਆ ਦੁੱਧ ਜੀ, ਸੱਠ ਕਿਲੋ ਦੀ ਗਾਰੰਟੀ ਤੇ ਇਹ ਦੇ ਦਾਂਗੇ ਬੈਠ ਜੀ।
ਹੂੰ ਠੀਕ ਹੈ, ਤੋਰ ਦਈਏ ਬਾਈ, ਤੋਰੀ ਬਾਈ।
ਹਾਂਜੀ, ਦੂਜੇ ਸੂਏ ਸੂਣਾ ਜੀ ਇਹਨੇ।
ਸੋ ਦੋਸਤੋ ਇਹ ਦੋ ਨੰਬਰ ਤੇ ਤੋਰ ਕੇ ਤੁਹਾਨੂੰ ਦਿਖਾਉਣੇ ਆ।
ਉੱਨੀ ਇੱਕੀ ਦਾ ਹੀ ਹਾਈਟ ਦਾ ਫਰਕ ਹੋਊਗਾ ਜੀ।
ਹੂੰ ਤੋ ਹਵਾਨਾ ਦੱਸੋ ਇਹਦਾ, ਜਿਹੜਾ ਥੋੜੀ ਭਲੂਣ ਆ ਹਵਾਨੇ ਤੇ, ਵੈਸੇ ਖੁੱਚਾਂ ਤੋਂ ਉੱਤੇ ਹੀ ਹੈ। ਕੁਛ ਸਾਈਜ਼ ਹੋਰ ਤਾਂ ਨੂੰ ਹੋ ਜਾਣਾ ਹੁੰਦਾ ਜਦੋਂ ਸਵੈਲਿੰਗ ਉਤਰਨੀ ਸ਼ੁਰੂ ਹੋ ਗਈ। ਸਾਈਜ਼ ਤੁਸੀਂ ਗਾਂ ਦਾ ਦੇਖੋ, ਇਹ ਵੀ ਵੱਡੀ ਗਾਂ ਦੂਜੀ ਵਹਿੜ ਵਾਂਗੂ ਹੀ ਹੈ, ਚੰਗੀ ਤਿਆਰ ਹੋਈ ਵੀ, ਪੂਰੀ ਫੁੱਲ ਇਸ ਟਾਈਮ ਭਰੀ ਹੋਈ ਹਵਾਨੇ ਦੀ। ਦਿਨ ਦੱਸੋ ਹੁਣ ਇਹ ਪੰਜ ਚਾਰ ਲੈ ਵੀ ਸਕਦੀ ਹੈ ਤੇ ਹੋ ਸਕਦਾ ਪਹਿਲਾਂ ਵੀ ਸੂਪੇ, ਕਿਉਂਕਿ ਤਿਆਰੀ ਕਰਮ ਵਾਲੀ ਨੇ ਫੁੱਲ ਫੜ ਲਈ ਹੈ। ਕੱਚੇ ਥਾਂ ਤੇ ਰਿਲੈਕਸ ਰਹਿੰਦਾ ਪਸ਼ੂ, ਖਾਸ ਕਰਕੇ ਸੂਣ ਦੇ ਨੇੜ ਆਇਆ ਤਾਂ ਉਹਦੇ ਨਾਲ ਇੱਕ ਦੋ ਦਿਨ ਇਹ ਵੱਧ ਵੀ ਇੱਥੇ ਲੈ ਸਕਦੀ ਹੈ।
ਸਪੇਸ ਅਜੇ ਪਈ ਹੈ ਜੀ ਤਕਰੀਬਨ, ਦੇਖੋ ਕਿੰਨੀ ਖਿੱਚ ਪਈ ਹੈ।
ਸੋ ਹਜੇ ਵੀ ਸਪੇਸ ਦੋਸਤੋ ਦੇਖੋ ਤੁਸੀਂ, ਰਬੜ ਵਾਂਗੂ ਮਾਸ ਵੱਧਦਾ। ਇਹ ਤੋਂ ਅੱਗੇ ਤਿੰਨ ਨੰਬਰ ਤੇ ਵਰਿੰਦਰ ਬਾਈ।
ਇਹ ਭਾਜੀ ਸੁਬਾਹ ਦੀ ਸੂਈ ਹੈ ਜੀ, ਮੇਲ ਕਾਫ ਉਹਨਾਂ ਨੇ ਜਨਮ ਦਿੱਤਾ ਜੀ, ਚਾਰ ਕੁ ਵਜੇ ਸੂਈ ਹੈ, ਜੇਰ ਜੱਪੇ ਦੀ ਬਿਲਕੁਲ ਸਾਫ਼ ਹੈ ਜੀ।
ਠੀਕ ਹੈ, ਠੀਕ ਹੈ,
ਦਸ ਤੋਂ ਗਿਆਰਾਂ ਕਿਲੋ ਦੁੱਧ ਕੱਢਿਆ ਹੋਊ ਜੀ ਆਪਣਾ, ਉਹ ਮੇਲ ਕਾਫ ਹੈ ਜੀ ਇਹਦਾ, ਉਹ ਬੈਠਾ ਜੀ।
ਠੀਕ ਹੈ,
ਤੇ ਤਕਰੀਬਨ ਪੰਤਾਲੀ ਛਿਆਲੀ ਕਿਲੋ ਦਾ ਪਲੱਸ ਦਾ ਰਿਕਾਰਡ ਹੈ ਜੀ, ਪੰਜਾਹ ਤੋਂ ਉੱਪਰ ਦੀ ਮਿਲਕਿੰਗ ਇਹ ਕਰਾ ਦੂਗੀ ਜੀ।
ਠੀਕ ਹੈ।
ਹਾਂਜੀ,
ਸੋ ਦੋਸਤੋ ਤਿੰਨ ਨੰਬਰ ਤੇ ਇਹਨੇ ਵੱਛੇ ਨੂੰ ਜਨਮ ਦਿੱਤਾ। ਥੋੜੀ ਜਿਹੀ ਖਿੱਚ ਕਰਦੀ ਹੈ ਵੱਛੇ ਦੀ, ਕਿਉਂਕਿ ਹਜੇ ਤਾਜ਼ੀ ਸੂ ਕੇ ਹਟੀ ਹੈ, ਸੁਬਾਹ ਹੀ ਸੂਈ ਹੈ ਇਹ। ਬਈ ਇੱਥੇ ਹੀ ਬੰਨ੍ਹ ਦੇ ਭਾਵੇਂ ਇਹਨੂੰ।
ਖਾਲੀ ਨਹੀਂ ਕਰੀ ਹੋਈ ਆਪਣੀ ਭਾਜੀ।
ਠੀਕ ਹੈ,
ਹਾਂਜੀ, ਦਸ ਤੋਂ ਗਿਆਰਾਂ ਕਿਲੋ ਦੁੱਧ ਵਾਂਗ ਕੱਢਿਆ ਹੋਇਆ ਜੀ, ਜੇਰ ਜੱਪੇ ਦੀ ਬਿਲਕੁਲ ਸਾਫ਼ ਹੈ, ਉਹਦੀ ਆਪਣੇ ਕੋਲ ਵੀਡੀਓ ਹੈਗੀ ਹੈ ਜੀ।
ਠੀਕ ਹੈ। ਤੋ ਵੈਸੇ ਕੈਮਰੇ ਲੱਗੇ ਹੁੰਦੇ ਆ, ਸੀਸੀਟੀਵੀ ਕੈਮਰੇ ਇੱਥੇ ਪ੍ਰੋਪਰ ਲੱਗੇ ਹੋਏ ਆ। ਉਹ ਜੇਰ ਵਗੈਰਾ ਇਹਦੀ ਕੰਪਲੀਟ ਪਈ ਵੀ ਹੈ। ਚਾਰ ਨੰਬਰ ਤੇ ਜਿਹੜੀ ਗਾਂ
ਇਹ ਵੀ ਭਾਜੀ ਡਿੱਟੋ ਕਾਪੀ ਹੋਇਆ ਜੀ ਇਹਦੀ, ਸਾਰਾ ਰਿਕਾਰਡ ਇਹਦਾ ਵੀ ਮਿਲ ਜੂਗਾ ਜੀ। ਦਸ ਬਾਰਾਂ ਦਿਨ ਦੀ ਇਹ ਨਰਮ ਹੈ ਜੀ, ਬਿਆਲੀ ਤਰਤਾਲੀ ਕਿਲੋ ਦਾ ਪਲੱਸ ਦਾ ਰਿਕਾਰਡ ਹੈ ਜੀ, ਪੰਤਾਲੀ ਛਿਆਲੀ ਕਿਲੋ ਤੋਂ ਪਲੱਸ ਦੀ ਮਿਲਕਿੰਗ ਇਹ ਕਰਾ ਦੂਗੀ ਜੀ।
ਤੋਰੀ ਬਾਈ।
Beauty wise, breed wise, leg score, udder quality ਬਾਕਮਾਲ ਚੀਜ਼ ਹੈ ਜੀ।
ਸੋ ਅਜੇ ਦਸ ਤੋਂ ਬਾਰਾਂ ਦਿਨ ਲੈਂਦੀ ਹੈ। ਵੀਡੀਓ ਇੱਕ ਅਸੀਂ ਆਈਡੀਆ ਹੀ ਦੇਣਾ ਹੁੰਦਾ ਦੋਸਤੋ, ਕਿਉਂਕਿ ਇੱਥੇ ਜਿਹੜੀਆਂ ਗਾਵਾਂ ਬਹੁਤ ਹੁੰਦੀਆਂ ਵਿਕਰੀ ਵਾਲੀਆਂ। ਜੇ ਕੋਈ ਵੀਰ ਦੂਰ ਤੋਂ ਵੀਡੀਓ ਦੇਖ ਰਿਹਾ ਤਾਂ ਉਹਨੂੰ ਆਈਡੀਆ ਜਿਹਾ ਹੋ ਜਾਂਦਾ ਵੀ ਕਿੱਦਾਂ ਦੇ ਪਸ਼ੂ ਵਿਕਰੀ ਵਾਲੇ ਮੌਜੂਦ ਹੈ। ਤੁਹਾਡੀ ਚੁਆਇਸ ਦੀ ਕੋਈ ਗਾਂ ਤੁਹਾਨੂੰ ਲੱਗਦੀ ਹੈ, ਉਹਦੇ ਬਾਰੇ ਗੱਲ ਕਰ ਸਕਦੇ ਹੋ। ਬਾਕੀ ਇੱਥੇ ਆਉਂਗੇ ਤਾਂ ਇਹਨਾਂ ਚੋਂ ਜੇ ਪੰਜ ਪਸ਼ੂ, ਜਿਵੇਂ ਪਹਿਲਾਂ ਦੱਸਿਆ ਪੰਜ ਛੇ ਗਾਵਾਂ ਵਿਕੀਆਂ ਵੀਆਂ ਵੀ, ਪਰ ਉਦੋਂ ਨੂੰ ਪੰਜ ਸੱਤ ਹੋਰ ਵੀ ਨਗ ਆ ਜਾਣੇ। ਢਾਂਚਾ ਦੇਖੋ ਵੈੜ ਦਾ, ਘਰੇ ਜੇ ਇਹਨੇ ਬੰਨ੍ਹ ਕੇ ਰੱਖਣੀ ਹੈ ਦੋਸਤੋ, ਬਹੁਤ ਸੋਹਣੇ ਢਾਂਚੇ ਦੀ ਗਾਂ।
ਬਾਈ ਜੀ ਜਿਹੜੇ ਤੁਹਾਡੀ ਗੱਲ 'ਚ ਗੱਲ ਆ ਭਾਜੀ, ਜਿਹੜਾ ਬੰਦਾ ਘਰੋਂ ਚੰਗੀ ਗਾਂ ਲੈਣ ਆ ਗਿਆ ਜੀ, ਆਪਣੇ ਕੋਲ ਖਾਲੀ ਨਹੀਂ ਮੁੜ ਕੇ ਜਾਂਦਾ ਜੀ।
ਸਹੀ।
ਹਾਂਜੀ,
ਤੋ ਗਾਂ ਦੋਸਤੋ ਕਿਉਂਕਿ ਨਗ ਬਹੁਤ ਹੈ, ਇਹਨਾਂ ਚੋਂ ਸਿਲੈਕਟ ਕਰਨਾ ਸੌਖਾ ਹੈ।
ਹਰ ਤਰ੍ਹਾਂ ਦੀ ਗਾਂ ਆਪਣੇ ਕੋਲ ਜੀ, ਹਰ ਤਰ੍ਹਾਂ ਦਾ ਭਾਅ ਹੈ ਜੀ।
ਬਾਕੀ ਹੂੰ
ਵੈਸੇ ਆਪਣੇ ਕੋਲ ਜ਼ਿਆਦਾਤਰ ਭਾਅ ਇੱਕ ਲੱਖ ਤੋਂ ਸ਼ੁਰੂ ਹੋ ਗਏ ਜੀ, ਅੱਜ ਦੇ ਭਾਅ ਜੀ ਢਾਈ ਲੱਖ ਤੋਂ ਉੱਪਰ ਤੱਕ ਦੇ ਹੈਗੇ ਨੇ ਜੀ।
ਠੀਕ ਹੈ।
ਹਾਂਜੀ ਹਾਂ
ਸੋ ਵੈਸੇ ਨਾਰਮਲ ਹੀ ਹੈ ਦੋਸਤੋ, ਚੰਗਾ ਪਸ਼ੂ ਅੱਜ ਦੇ ਟਾਈਮ 'ਚ ਲੱਖੋਂ ਬਾਹਰ ਹੀ ਮਿਲਣਾ ਆ ਬਾਈ।
ਭਾਜੀ, ਆਪਣੇ ਕੋਲ ਫਾਰ ਫਾਰਮ ਦਾ ਕੰਮ ਹੋਣ ਕਰਕੇ ਟੋਟਲੀ ਗਾਹਕ ਫਾਰਮ ਵਰਗਾ ਹੀ ਆਉਂਦਾ ਜੀ, ਕਿਉਂਕਿ ਹੁਣ ਮੌਸਮ ਬੜਾ ਚੰਗਾ ਜੀ, ਅਗਲਾ ਚਾਲੀ ਪੰਤਾਲੀ ਕਿਲੋ ਤੋਂ ਉੱਪਰ ਵਾਲੀ ਉਹ ਗਾਂ ਭਾਲਦਾ ਜੀ।
ਪੰਜ ਨੰਬਰ ਤੇ। ਠੀਕ ਹੈ। ਹੂੰ ਪੰਜ ਨੰਬਰ ਤੇ ਬਾਈ।
ਦੂਜੇ ਸੂਏ ਸੂਣਾ ਭਾਜੀ ਗਾਂ ਨੇ ਜੀ, ਹਫਤੇ ਵਾਂਗੂ ਨਰਮ ਹੈ ਜੀ, ਬਹੁਤ ਚੰਗਾ ਦੁੱਧ ਪਾਇਆ ਹੋਇਆ ਜੀ।
ਹੂੰ ਠੀਕ ਹੈ,
ਐਤਕੀ ਪੈਂਤੀ ਛੱਤੀ ਕਿਲੋ, ਐਤਕੀ ਚਾਲੀ ਤੋਂ ਪਲੱਸ ਦੀ ਮਿਲਕਿੰਗ ਕਰਾਊਗੀ ਜੀ।
ਤੋਰੀ ਬਾਈ।
ਤੋਰ ਦੇ ਛੋਟੂ।
ਸੋ ਹਵਾਨਾ ਇਹਦਾ ਵੀ ਚੰਗਾ ਦੋਸਤੋ, ਥੋੜੀਆਂ ਜਿਹੀਆਂ ਵੈਸੇ ਹਾਜ਼ਰ ਹੀ ਹੈ ਗਾਵਾਂ ਦਿਸਦੀਆਂ, ਇਹਨਾਂ ਦੀ ਬਣਾਵਟ ਦੱਸਦੀ ਹੈ। ਹੁਣ ਤਾਂ ਇਹਨਾਂ ਨੇ ਹਵਾਨੇ ਭਰਨੇ ਆ, ਸ਼ੇਪ ਜਿਹੜੀ ਉਹ ਤੁਹਾਨੂੰ ਸਮਝ ਆ ਰਹੀ ਹੋਣੀ ਹੈ ਹਵਾਨਿਆਂ ਦੀ।
ਲੈ ਆ ਬਈ, ਹੱਥੀਂ ਚਵਾਈ ਵਾਲਾ ਥਣ ਆ ਦੋਸਤੋ, ਤੇ ਬੰਨ ਕੇ ਰੱਖ ਲਿਓ ਭਾਵੇਂ, ਗਾਂ ਦਾ ਢਾਂਚਾ ਇਦਾਂ ਦਾ ਹੈ, ਦੁੱਧ ਵੀ ਸੋਹਣਾ ਦਿੰਦੀ ਰਹੂਗੀ, ਬਰੀਡਿੰਗ ਤੇ ਕੰਮ ਕਰਨਾ, ਬੱਚੇ ਵੀ ਟੌਪ ਦੇ ਪਾਊਗੀ। ਚੰਗੀ ਹੈ ਗਾੜੀ ਦੋਸਤੋ, ਪਿੱਛੋਂ ਵੀ ਹਵਾਨਾ ਚੰਗਾ ਦਿੰਦਾ। ਹਾਂਜੀ ਬਾਈ।
ਬਾਈ ਜੀ ਦੂਜੇ ਸੂਏ ਸੂਣਾ ਜੀ, ਤਕਰੀਬਨ ਇੱਕ ਹਫ਼ਤੇ ਤੋਂ ਦਸ ਦਿਨ ਦੀ ਨਰਮ ਹੈ ਜੀ।
ਹੂੰ
ਸੈਂਤੀ ਅਠੱਤੀ ਕਿਲੋ ਤੋਂ ਪਲੱਸ ਦਾ ਰਿਕਾਰਡ ਹੈ ਜੀ, ਚਾਲੀ ਤੋਂ ਉੱਪਰ ਦੀ ਮਿਲਕਿੰਗ ਕਰਾ ਦੂਗੀ ਜੀ।
ਠੀਕ ਹੈ, ਤੋਰੀ ਬਈ।
ਛੋਟੇ ਤੌਰ ਤੇ ਵੀ।
ਸੋ ਦੋਸਤੋ ਇੱਕ ਹਫਤਾ ਇਹਨੇ ਲੈ ਜਾਣਾ ਹਜੇ ਸੂਣ ਚ, ਚੰਗੀ ਭਰੂਗੀ, ਅਟੈਚਮੈਂਟ ਚੰਗੀ ਆ ਬਾਡੀ ਦੇ ਨਾਲ ਹਵਾਨੇ ਦੀ, ਨਾੜਾਂ ਵੀ ਹਵਾਨੇ ਤੇ ਬਹੁਤ ਸੋਹਣੀਆਂ। ਸੋ ਦੇਖੋ ਢਾਂਚਾ ਇਹਦਾ। ਸੋ ਲਾਸਟ ਉੱਤੇ ਇਸ ਸਾਈਡ ਦੇ ਉੱਤੇ ਜਿਹੜੀਆਂ ਵਧੀਆਂ ਗਾਵਾਂ ਉਹਨਾਂ ਚੋਂ ਤੁਹਾਨੂੰ ਗਾਂ ਦਿਖਾ ਕੇ ਫਿਰ ਆਪਾਂ ਸੂਈਆਂ ਸਵਾਈਆਂ ਗਾਵਾਂ ਤੋਂ ਸ਼ੁਰੂਆਤ ਕਰਾਂਗੇ ਇਸ ਵੀਡੀਓ ਦੀ। ਹਾਂ ਭਾਈ, ਇਹ ਜਿਹੜੀ ਲਾਸਟ ਉੱਤੇ ਦਿਖਾ ਰਹੇ।
ਭਾਈ ਤੀਜੇ ਸੂਏ ਭਾਜੀ ਗਾਂ ਸੂਣਾ ਜੀ ਇਹਨੇ, ਤੇ ਤਕਰੀਬਨ ਪੈਂਤੀ ਛੱਤੀ ਕਿਲੋ ਤੋਂ ਪਲੱਸ ਦਾ ਰਿਕਾਰਡ ਆ, ਚਾਲੀ ਕਿਲੋ ਮੰਨ ਕੇ ਨਾਰਮਲ ਇਹ ਲੈ ਲਵੇ ਜੀ।
ਹੂੰ ਠੀਕ ਹੈ,
ਨਾਰਮਲ ਦੀ ਸੇਵਾ ਤੇ ਚਾਲੀ ਬਿਆਲੀ ਕਿਲੋ ਦੁੱਧ ਨਾਰਮਲ ਪਾਈ ਜਾਣਾ ਜੀ ਇਹਨੇ। ਇੱਕ ਹਫ਼ਤੇ ਵਾਂਗੂ ਨਰਮ ਹੈ ਜੀ।
ਠੀਕ।
ਅਡਰ ਦੀ ਕੁਆਲਿਟੀ ਇਹਦੀ ਬਹੁਤ ਸ਼ਾਨਦਾਰ ਹੈ ਜੀ।
ਹੂੰ
ਛੋਟੂ ਰਹਿਣ ਦੇ, ਭੱਜੂਗੀ ਜ਼ਿਆਦਾ ਇਹ।
ਸੋ ਇੱਥੇ ਖੜੀ ਦੇਖ ਲਓ ਦੋਸਤੋ, ਚੱਲ ਖੋਲ ਹੀ ਲਈ ਭਾਈ, ਦੇਖ ਲੈਂਦੇ ਆ ਦੋਸਤੋ, ਵਧੀਆ ਤੁਰ ਪਈ ਤਾਂ ਤੁਹਾਨੂੰ ਇਸ ਤਰੀਕੇ ਨਾਲ ਮੋੜ ਲਾ ਬਈ। ਸੋ ਇਹ ਗੱਭਣ ਗਾਂ ਦੋਸਤੋ, ਚੰਗੇ ਪੇਟ ਵਾਲੀ ਹੈ ਵੀ, ਹਵਾਨਾ ਬਹੁਤ ਸੋਹਣਾ ਚੰਗਾ ਤਿਆਰ ਹੈ। ਸੋ ਇਹ ਤੁਹਾਨੂੰ ਇਧਰੋਂ ਦਿਖਾਤੀਆਂ ਦੋਸਤੋ। ਹੁਣ ਆਪਾਂ ਜਰਸੀ ਤੋਂ ਸ਼ੁਰੂਆਤ ਕਰਦੇ ਹਾਂ। ਤਾਜੀ ਸੂਈ ਹੋਈ ਜਰਸੀ, ਵੱਛੀ ਵਾਲੀ ਜਰਸੀ ਹੈ। ਕਿੰਨਵਾਂ ਸੂਆ ਸੂਪੀ ਬਾਈ?
ਭਾਜੀ ਦੂਜਾ ਸੂਆ ਜੀ, ਤੇ ਲੈਮਨ ਐਂਡ ਸੀਮਨ ਦੀ ਆਪ ਹੈ, ਲੋਗਨ ਦੀ ਵੱਛੀ ਹੈ ਜੀ ਇਹਦੇ ਥੱਲੇ।
ਹੂੰ ਠੀਕ ਹੈ।
ਇਸ ਟਾਈਮ ਬੌਲੀ ਬੌਲੀ ਵੀਹ ਤੋਂ ਬਾਹਰ ਹੋਊਗੀ ਜੀ, ਚਾਹੇ ਚੁਆਵਾਂ ਅਗਲਾ, ਚਾਹੇ ਦੋ ਟਾਈਮ ਚਾਹੇ ਤਿੰਨ ਟਾਈਮ ਚੋ ਦੇਵੇ ਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੇ ਸੂਈ ਨੂੰ ਅੱਜ ਪੰਜਵਾਂ ਦਿਨ ਹੈ ਜੀ।
ਠੀਕ ਹੈ,
ਹਾਂਜੀ, ਇਹ ਮਤਲਬ ਬੌਲੀ ਤੋਂ ਬਿਲਕੁਲ ਖਾਲੀ ਹੈ, ਦੁੱਧ ਦੇ ਚੱਲ ਪਈ ਜੀ।
ਠੀਕ ਹੈ,
ਬਾਈ ਤੇਈ ਕਿਲੋ ਵਾਂਗ ਠੰਡਾ ਤਿਆਰ ਹੋਊਗਾ ਜੀ, ਬੰਦਾ ਚਾਹੇ ਆਪਣਾ ਕੰਡਾ ਲਿਆ ਕੇ ਚੋ ਕੇ ਲੈ ਜਾਵੇ ਜੀ।
ਠੀਕ ਹੈ, ਤੋਰ ਦੇ ਬਾਈ। ਸੋ ਲੈਮਨ ਹੈਡ ਦੀ ਦੱਸੋ ਤੇ ਲੋਗਨ ਦਾ ਸੀਮਨ ਲੱਗਾ ਸੀ ਤੇ ਵੱਛੀ ਨੂੰ ਇਹਨੇ ਜਨਮ ਦਿੱਤਾ ਹੈ।
ਦੰਦ
ਹਵਾਨੇ ਦੀ ਅਟੈਚਮੈਂਟ ਇਹਦੀ ਵੀ ਦੇਖੋ, ਅੱਗੋਂ ਪਿੱਛੋਂ ਹਵਾਨਾ ਪੂਰਾ ਚੰਗਾ ਦਿੰਦਾ। ਭਲੂਣ ਹਜੇ ਥੋੜੀ ਜਿਹੀ ਹਵਾਨੇ ਤੇ ਹੈ, ਪਰ ਦੁੱਧ ਵੀ ਚੰਗੇ ਤੇ ਆ ਗਈ ਹੈ, ਤਾਂ ਹਵਾਨਾ ਦੁੱਧ ਨਾਲ ਇਹਨੇ ਭਰਨਾ ਹੀ ਸੀ। ਸੋ ਟਾਈਮ ਦੋਸਤੋ ਵੀਡੀਓ ਬਣਾਉਣ ਦਾ ਆਪਣਾ ਇੱਥੇ ਦੋ ਸਵਾ ਦੋ ਦਾ ਤੇ ਸਾਢੇ ਤਿੰਨ ਤੋਂ ਚਾਰ ਦੇ ਆਸ-ਪਾਸ ਇੱਥੇ ਮਿਲਕਿੰਗ ਜਿਹੜੀ ਸ਼ੁਰੂ ਹੁੰਦੀ ਹੈ। ਸੋ ਦੇਖੋ ਇਹਦੀ ਹਵਾਨੇ ਦੀ ਬਣਾਵਟ, ਭਲੂਣ ਹਵਾਨੇ ਤੇ ਹੈ ਕਿਉਂਕਿ ਅਜੇ ਦਿਨ ਪੰਜ ਹੀ ਹੋਏ ਆ ਸੂਈ ਨੂੰ। ਵੱਛੀ ਵੀ ਇਹਦੇ ਨਾਲ ਬਹੁਤ ਸੋਹਣੀ ਆ। ਮਾੜਾ ਬਈ ਇਹਨੂੰ ਪਾਸੇ ਨੂੰ ਕਰਕੇ ਵੱਛੀ ਦਿਖਾਈ ਇਹਦੀ।
ਸੋ ਜਰਸੀ ਵੱਛੀ ਜਰਸੀ ਗਾਂ ਦੇ ਨਾਲ ਦੇਖੋ।
ਭਾਜੀ ਇੱਕ ਗੱਲ ਦੇ ਵਿੱਚ ਥੋੜੀ ਜਿਹੀ ਗੱਲ ਆ, ਸੇਮ ਹੀ ਟੀਕਾ ਤੁਹਾਨੂੰ ਵੀ ਪਤਾ ਮੇਰੀ ਬੱਚੀ ਤੇ ਲੱਗਿਆ ਹੋਇਆ ਸੀਗਾ।
ਹੂੰ ਹਾਂ,
ਮੇਰੀ ਬੱਚੀ ਐਕਸਪਾਇਰ ਹੋ ਗਈ, ਅੱਜ ਕਿਸੇ ਨੇ ਛੱਡਣੀ ਹੋਵੇ ਚੰਗੀ ਕੀਮਤ 'ਚ ਵੱਛੀ ਰੱਖ ਲਾਂਗੇ ਜੀ, ਕੋਈ ਐਡਾ ਨਹੀਂ ਹੈਗੀ ਮਾੜੀ ਮੋਟੀ, ਚੰਗੀ ਕੀਮਤ 'ਚ ਵੱਛੀ ਰੱਖ ਲਾਂਗੇ ਜੀ।
ਠੀਕ ਹੈ, ਠੀਕ ਹੈ।
ਹਾਂਜੀ ਹਾਂ ਹਾਂ ਬਾਕੀ ਅਗਲੇ ਦੀ ਜਿਹਨੇ ਗਾਂ ਖਰੀਦਣੀ ਆ ਉਹਦੀ ਮਰਜ਼ੀ ਹੈ ਜੀ।
ਸੋ ਖੈਰ ਜਿਹਨੇ ਗਾਂ ਖਰੀਦਣੀ ਆ, ਬਿਲਕੁਲ ਸਹੀ ਹੈ।
ਹਾਂਜੀ,
ਅੱਛਾ ਬਈ, ਇਹਦੇ ਨਾਲ ਜਿਹੜੀ ਗਾਂ ਖੜੀ ਹੈ।
ਇਹ ਵੀ ਭਾਜੀ ਸੁਬਾਹ ਦੀ ਸੂਈ ਹੈ ਜੀ, ਤਕਰੀਬਨ ਸੱਤ ਸਵਾ ਸੱਤ ਵਜੇ ਸੂਈ ਆ।
ਹੂੰ,
ਮੇਲ ਕਾਫ ਨੂੰ ਇਹਨੇ ਜਨਮ ਦਿੱਤਾ ਜੀ, ਜੇਰ ਬਿਲਕੁਲ ਸਾਫ਼ ਹੈ ਜੀ।
ਠੀਕ ਹੈ। ਹੂੰ,
ਤੇਤੀ ਚੌਂਤੀ ਕਿਲੋ ਪਹਿਲੇ ਸੂਏ ਦੁੱਧ ਪਾਇਆ ਹੋਇਆ ਜੀ, ਆਪਾਂ ਅੱਠ ਨੌ ਕਿਲੋ ਦੁੱਧ ਕੱਢਿਆ ਹੋਇਆ ਜੀ।
ਠੀਕ ਹੈ।
ਬਹੁਤ ਚੰਗੀ ਅਟੈਚਮੈਂਟ ਵਾਲਾ ਲੇਵਾ ਜੀ, ਪੈਂਤੀ ਕਿਲੋ ਤੋਂ ਪਲੱਸ ਦੀ ਮਿਲਕਿੰਗ ਕਰਾ ਦੂਗੀ ਜੀ।
ਤੋਰੀ ਬਈ ਇਹਨੂੰ। ਸੋ ਦੋਸਤੋ ਤੋਰ ਕੇ ਤੁਹਾਨੂੰ ਦਿਖਾ ਦਿੰਨੇ ਆ। ਸੁਬਾਹ ਦੀ ਸੂਈ ਵੀ ਹੈ, ਥੱਲੇ ਹੀ ਤੋਰ ਦੇ ਬਈ, ਕਿ ਉੱਪਰ ਚੱਲ ਜਾਣ ਦੇ। ਅਟੈਚਮੈਂਟ ਇਹਦੀ ਵੀ ਚੰਗੀ, ਹਵਾਨਾ ਫਿਕਸ ਹੈ, ਹੱਥੀਂ ਚਵਾਈ ਵਾਲਾ ਥਣ। ਸੂਆ ਦੂਜਾ ਦੋਸਤੋ, ਤੇ ਅੱਜ ਸੁਬਾਹ ਹੀ ਸੂਈ ਹੈ। ਸੋ ਇਸ ਤੋਂ ਬਾਅਦ ਚ ਕੁਛ ਹੋਰ ਗਾਵਾਂ ਤੁਹਾਨੂੰ ਦਿਖਾਉਣੇ ਆ। ਇਹ ਤੋਂ ਅਗਲੀ ਗਾਂ ਵੀ ਸੋਹਣੇ ਢਾਂਚੇ ਦੀ ਹੈ।
ਭਾਜੀ ਦੂਜਾ ਸੂਆ ਵੈੜ ਸੂਈ ਹੋਈ ਹੈ ਜੀ, ਚਾਰ ਤੋਂ ਪੰਜ ਦਿਨ ਦੀ ਅੱਜ ਸੂਈ ਹੋ ਗਈ।
ਹੂੰ,
ਕੰਡਾ ਲਿਆ ਕੇ ਬੰਦਾ ਤੇਈ ਤੋਂ ਚੌਵੀ ਕਿਲੋ ਚਾਹੇ ਨਾਪ ਕੇ ਲੈ ਜਾ ਲਿਜਾ ਸਕਦਾ ਜੀ।
ਠੀਕ ਹੈ, ਠੀਕ ਹੈ।
ਮੇਲ ਕਾਫ ਇਹਦੇ ਪਿੱਛੇ ਹੈ ਜੀ। ਹਾਂਜੀ ਹਾਂ, ਹਜੇ ਵੀ ਟਾਈਮ ਦੇਖ ਲਓ ਕਿੰਨਾ ਪਿਆ ਜੀ ਚੋਣ ਨੂੰ, ਹਜੇ ਵੀ ਬਹੁਤ ਵਧੀਆ ਲੇਵਾ ਭਰਨਾ ਜੀ ਇਹਨੇ, ਸਪੇਸ ਬਹੁਤ ਪਈ ਆ ਹਜੇ ਵੀ।
ਤੋਰੀ ਬਈ।
ਸਾਈਜ਼ ਬਹੁਤ ਚੰਗਾ ਥਣ ਦਾ ਜੀ, ਚਾਹੇ ਹੱਥ ਵਾਲਾ ਲੈ ਲਵੇ ਚਾਹੇ ਮਸ਼ੀਨ ਵਾਲਾ ਲੈ ਲਵੇ ਬੰਦਾ ਜੀ।
ਹੂੰ, ਬਹੁਤ ਸੋਹਣਾ ਥਣ ਦਾ ਸਾਈਜ਼ ਹੈ ਦੋਸਤੋ, ਢਾਂਚਾ ਬਹੁਤ ਸੋਹਣਾ ਗਾਂ ਦਾ, ਘਰੇ ਦੁੱਧ ਚੋਣ ਵਾਲੀ ਗਾਂ। ਬਾਕੀ ਇਹ ਇਹਨਾਂ ਦੀ ਨਸਲ ਇਦਾਂ ਦੀ ਆ ਵੀ ਚੰਗੇ ਸੀਮਨ ਅੱਜ ਕੱਲ੍ਹ ਮਿਲਦੇ ਆ, ਐਚ ਐਫ ਦਾ ਸੀਮਨ ਚੰਗਾ ਲਵਾਉਂਦੇ ਰਹੋ, ਬੱਚੇ ਸੋਹਣੇ ਪਾ ਦਿੰਦੀਆਂ ਕਰਮਾਂ ਵਾਲੀਆਂ। ਇੱਕ ਗਾਂ ਤੋਂ ਫਾਰਮ ਖੜਾ ਹੋ ਜਾਂਦਾ, ਟਾਈਮ ਤਾਂ ਥੋੜਾ ਬਹੁਤ ਲੱਗਦਾ, ਪਰ ਚੰਗੀ ਸਾਂਭ ਸੰਭਾਲ ਨਾਲ ਵਾਧਾ ਚੰਗਾ ਹੁੰਦਾ ਹੈ ਗਾਵਾਂ ਦੇ ਵਿੱਚ। ਸੋ ਇਹ ਤਿੰਨ ਨੰਬਰ ਤੇ ਸੀ ਸੂਈਆਂ ਸਵਾਈਆਂ ਚੋਂ, ਚਾਰ ਨੰਬਰ ਤੇ ਵੀ ਇੱਕ ਸੂਈ ਸਵਾਈ ਤੁਹਾਨੂੰ ਗਾਂ ਦਿਖਾ ਦਿੰਦੇ ਹਾਂ।
ਭਾਜੀ ਕੱਲ ਸ਼ਾਮ ਦੀ ਸੂਈ ਹੋਈ ਹੈ ਜੀ, ਮੇਲ ਕਾਫ ਇਹਦੇ ਪਿੱਛੇ ਹੈ ਜੀ।
ਹੂੰ, ਠੀਕ ਹੈ।
ਆਰਡਰ ਕੁਆਲਿਟੀ ਇਹਦੀ ਵੀ ਚੈੱਕ ਕਰ ਲਓ, ਬਹੁਤ ਸ਼ਾਨਦਾਰ ਆਰਡਰ ਕੁਆਲਿਟੀ ਹੈ ਜੀ।
ਹੂੰ,
ਉਹ
ਸੋ ਵੱਛੇ ਨੂੰ ਇਹਨੇ ਜਨਮ ਦਿੱਤਾ ਦੋਸਤੋ, ਹਵਾਨਾ ਇਹਦਾ ਵੀ ਤੁਸੀਂ ਦੇਖੋਗੇ, ਹੱਥੀ ਚਵਾਈ ਵਾਲਾ ਥਣ ਹੈ।
ਬਹੁਤ ਸਪੇਸ ਪਈ ਆ ਹਜੇ ਵੀ ਭਾਜੀ, ਅਟੈਚਮੈਂਟ ਬਹੁਤ ਜ਼ਿਆਦਾ ਚੰਗੀ ਹੈ ਜੀ। ਪੈਂਤੀ ਛੱਤੀ ਕਿਲੋ ਤੋਂ ਪਲੱਸ ਦੀ ਮਿਲਕਿੰਗ ਇਹ ਕਰਾ ਦੂਗੀ ਜੀ।
ਠੀਕ ਹੈ,
ਹਾਂਜੀ ਹਾਂ, ਬਰੀਕੀ ਬਹੁਤ ਜ਼ਿਆਦਾ ਹੈ ਜੀ ਵੈੜ ਦੇ ਵਿੱਚ, ਭੋਰਾ ਵੀ ਮੋਟਾਪਨ ਨਹੀਂ ਹੈਗਾ ਜੀ।
ਮੋੜ ਲਈ ਬਈ। ਸੋ ਤਾਜੀ ਸੂਈ ਵੀ ਹੈ ਦੱਸੋ, ਇਹ ਵੀ ਹਵਾਨਾ ਇਹਦਾ ਵੀ ਚੰਗਾ ਹੈ।
ਵਰਿੰਦਰ ਬਾਈ, ਜਿਹੜੀ ਇਹ ਲਾਸਟ ਤੇ ਹੈ?
ਇਹ ਭਾਜੀ ਕੱਲ ਸ਼ਾਮ ਦੀ ਸੂਈ ਹੋਈ ਹੈ ਜੀ, ਵੱਛੀ ਇਹਦੇ ਪਿੱਛੇ ਹੈ ਜੀ।
ਠੀਕ ਹੈ। ਹੂੰ
ਬਹੁਤ ਚੰਗਾ ਦੁੱਧ ਪਾਇਆ ਹੋਇਆ ਜੀ ਇਹਦਾ, ਚਾਲੀ ਤੋਂ ਪਲੱਸ ਦਾ ਰਿਕਾਰਡ ਹੈ ਜੀ।
ਹੂੰ
ਇਹ ਭਾਜੀ ਹਜੇ ਹੋਲਡ ਤੇ ਹੈ ਜੀ, ਮੇਰੀ ਕਸਟਮਰ ਨਾਲ ਫੋਨ ਤੇ ਗੱਲ ਚੱਲਦੀ ਹੈ ਜੀ ਹਜੇ ਉਹਦੀ।
ਠੀਕ ਹੈ,
ਚਲੋ ਫਾਈਨਲ ਹੋ ਗਈ, ਵੈਸੇ ਅਗਲਾ ਕੋਈ ਕਿਸੇ ਨੇ ਪੁੱਛਣਾ ਹੋਵੇ ਤਾਂ ਪੁੱਛ ਸਕਦਾ ਜੀ।
ਠੀਕ ਹੈ, ਓਕੇ।
ਹਾਂਜੀ,
ਸੋ ਦੋਸਤੋ, ਹੋ ਸਕਦਾ ਵੀ ਸੇਲ ਹੋ ਜਾਏ ਕਿਉਂਕਿ ਕਿਸੇ ਭਰਾ ਨਾਲ ਇਹਦੀ ਡੀਲ ਚੱਲਦੀ ਹੈ। ਵੱਛੀ ਨੂੰ ਇਹਨੇ ਜਨਮ ਦਿੱਤਾ ਹੈ।
ਉਹ ਵੀ ਕੱਲ ਆਪਣੇ ਤੋਂ ਗਾਂ ਲੈ ਗਏ ਸੀ, ਉਹਨਾਂ ਨਾਲ ਗੱਲ ਚੱਲਦੀ ਹੈ ਜੀ ਹਜੇ।
ਓਕੇ, ਸੋ ਹੁਣ ਆਪਾਂ ਕੁਛ ਅੰਦਰ ਖੜੀਆਂ ਜਿਹੜੀਆਂ ਗਾਵਾਂ ਉਹ ਦਿਖਾਉਣੇ ਆ ਤੁਹਾਨੂੰ। ਵਰਿੰਦਰ ਭਾਈ, ਜਿਹੜੀਆਂ ਇਹ ਸ਼ੈੱਡ ਦੇ ਵਿੱਚ ਅੰਦਰ ਖੜੀਆਂ ਗਾਵਾਂ, ਇਹਨਾਂ ਚੋਂ ਇਹ ਪਹਿਲੇ ਨੰਬਰ ਤੇ ਦਿਖਾਉਣੇ ਆ, ਡਿਟੇਲ ਦੱਸ ਦਿਓ ਇਹਦੀ।
ਭਾਜੀ ਦੂਜਾ ਸੂਆ ਜੀ, ਸਹੀ ਅੱਜ ਇੱਕ ਹਫ਼ਤਾ ਹੋ ਗਿਆ ਸੂਈ ਨੂੰ ਜੀ।
ਹੂੰ ਠੀਕ ਹੈ।
ਬੰਦਾ ਆਪਣਾ ਕੰਡਾ ਲਿਆਵੇ ਜੀ, ਆਪਣਾ ਲੀਟਰ ਲਿਆਵੇ ਜੀ, ਚਾਰ ਟਾਈਮ ਚੋ ਕੇ ਲੈ ਜਾਵੇ।
ਹੂੰ
ਚਾਲੀ ਕਿਲੋ ਤੋਂ ਬਾਹਰ ਇਕਤਾਲੀ ਬਿਆਲੀ ਕਿਲੋ ਠੰਡਾ ਤਿਆਰ ਹੈ ਜੀ, ਆਪਾਂ ਚਾਲੀ ਕਿਲੋ ਕਹਿ ਕੇ ਦੇ ਦਾਂਗੇ ਜੀ।
ਠੀਕ ਹੈ।
ਹਜੇ ਵੀ ਸਪੇਸ ਦੇਖੋ ਕਿੰਨੀ ਜ਼ਿਆਦਾ ਪਈ ਹੈ ਜੀ, ਕੋਈ ਕਹਿਣ ਦੀ ਗੱਲ ਨਹੀਂ ਹੈ ਜੀ ਇਹਦੇ ਵਿੱਚ, ਚਾਹੇ ਬੰਦਾ ਚਾਰ ਟਾਈਮ ਚੋ ਕੇ ਲੈ ਜਾਵੇ ਜੀ।
ਹੂੰ ਠੀਕ ਹੈ, ਤੋਰ ਦਈਏ ਬਾਈ।
ਸ਼ੁਭ ਤੋਂ
ਸੋ ਦੋਸਤੋ, ਤੋਰ ਕੇ ਤੁਹਾਨੂੰ ਦਿਖਾਉਣਾ ਹੈ। ਵੱਡੀ ਗਾਂ, ਫੁੱਲ ਵੱਡਾ ਢਾਂਚਾ ਦਿੰਦਾ, ਹਵਾਨਾ ਵੀ ਓਨਾ ਹੀ ਤਕੜਾ ਹੈ, ਹਜੇ ਸਪੇਸ ਹਵਾਨੇ 'ਚ ਫੁੱਲ ਹੈ। ਪੀ ਲੈਂਦੇ ਪਾਣੀ ਵੀ। ਚਾਲੀ ਕਿਲੋ ਦੁੱਧ ਦੇਣਾ ਤਾਂ ਵਾਰ-ਵਾਰ ਪਾਣੀ ਪੀਊਗੀ, ਕਿਉਂਕਿ ਪਾਣੀ ਦੇ ਨਾਲ ਹੀ ਪਸ਼ੂ ਦਾ ਦੁੱਧ ਜਿਹੜਾ ਉਹ ਬਣਨਾ ਹੁੰਦਾ ਬਾਡੀ ਦੇ ਵਿੱਚ। ਸੋ ਅਟੈਚਮੈਂਟ ਬਾਡੀ ਦੇ ਨਾਲ ਹਵਾਨੇ ਦੀ, ਪਿਛਾਂਹ ਨੂੰ ਹਵਾਨਾ ਤੁਸੀਂ ਦੇਖੋਗੇ ਅੱਧਾ ਫੁੱਟ ਵਾਂਗੂ ਬਾਹਰ ਆਉਂਦਾ ਹੈ ਜਦੋਂ ਸਿੱਧੀਆਂ ਲੱਤਾਂ ਦੇ ਵਿੱਚ ਇਹ ਖੜਦੀ ਹੈ।
ਤੁਹਾਡੀ ਗੱਲ 'ਚ ਭਾਜੀ ਇੱਕ ਗੱਲ ਹੈ ਜੀ, ਮੇਰੇ ਕੋਲ ਆ ਕੇ ਬੰਦਾ ਚਾਹੇ ਚਾਰ ਟਾਈਮ ਚੋ ਕੇ ਲੈ ਜੇ ਜੀ।
ਹੂੰ ਹੂੰ
ਮੈਂ ਕੱਲ ਦੀਆਂ ਤਿੰਨ ਚਾਰ ਗਾਵਾਂ ਸੂਈਆਂ ਵੇਚੀਆਂ ਨੇ, ਮੇਰਾ ਦੋ ਦੋ ਟਾਈਮ ਮਿਲਕਿੰਗ ਕਰਵਾ ਕੇ ਦਿੱਤੀ ਹੈ ਜੀ।
ਠੀਕ ਹੈ।
ਮੇਰੇ ਕੋਲ ਸੇਵਾ ਫੁੱਲ ਹੈ ਜੀ। ਅੱਜ ਬਾਰਾਂ ਹਜ਼ਾਰ ਨੰਬਰ ਅਸੀਂ ਫੀਡ ਪਾਉਂਦੇ ਆ, ਮਤਲਬ ਟੋਟਲੀ ਲਿਵਰ ਟੌਨਿਕ ਵਗੈਰਾ ਸਾਰਾ ਕੁਝ ਦਿੰਦੇ ਆ, ਬਾਕੀ ਅਗਲੇ ਦੀ ਸੇਵਾ ਦੁੱਧ ਹੈ ਜੀ।
ਹੂੰ ਹੂੰ ਸਹੀ ਹੈ।
ਹਾਂਜੀ,
ਇੰਨਾ ਹਾਜ਼ਰ ਹੈ ਦੋਸਤੋ ਇਹ, ਤੁਸੀਂ ਇਹਨਾਂ ਦੀ ਸੇਵਾ ਤੇ ਲੈ ਜਾਓ।
ਇੰਨਾ ਹਾਜ਼ਰ ਹੈ ਜੀ, ਇਹਦਾ ਗਾਰੰਟੀ ਤੇ ਵੀ ਦੇ ਦਾਂਗੇ, ਚਾਹੇ ਚਾਰਾਂ ਦਿਨਾਂ ਨੂੰ ਚਵਾਈ ਕਰਾ ਕੇ ਦੇ ਦਾਂਗੇ, ਪੰਜਾਹ ਤੋਂ ਬਾਹਰ ਦੁੱਧ ਦਊਗੀ ਜੀ ਇਹ।
ਠੀਕ ਹੈ।
ਹਾਂਜੀ,
ਸੋ ਬਾਕੀ ਤੁਹਾਡੇ ਕੋਲ ਜਾ ਕੇ ਤੁਸੀਂ ਕਿੰਨੀ ਕੁ ਸੰਭਾਲਦੇ ਹੋ ਉਹਦੇ ਤੇ ਡਿਪੈਂਡ ਕਰੂਗਾ। ਸੋ ਦੋਸਤੋ, ਤੋਰ ਕੇ ਵੀ ਤੁਹਾਨੂੰ ਦਿਖਾਉਂਦੇ, ਬਹੁਤ ਵੱਡੀ ਗਾਂ, ਚੰਗੇ ਦੁੱਧ ਵਾਲੀ ਹੈ, ਹਵਾਨਾ ਵੀ ਦੱਸਦਾ ਦੁੱਧ ਇਹਨੇ ਚੰਗਾ ਹੀ ਦੇਣਾ। ਮੋੜ ਲਾ ਬਾਈ ਵਾਪਸ। ਸੋ ਇਹ ਤੁਹਾਨੂੰ ਜਿਹੜੀਆਂ ਸ਼ੈੱਡ ਦੇ ਵਿੱਚ ਅੰਦਰ ਬੱਧੀਆਂ ਗਾਵਾਂ, ਉਹਨਾਂ ਚੋਂ ਪਹਿਲੇ ਨੰਬਰ ਤੇ ਇਹ ਗਾਂ ਬੱਧੀ ਹੋਈ ਹੈ, ਦਿਖਾ ਰਹੇ ਹਾਂ। ਹਜੇ ਇਹਨੇ ਪੀਕ ਲੈਵਲ ਫੁੱਲ ਫੜਨਾ ਦੱਸੋ। ਵੈਸੇ ਹੁਣ ਜਿਹੜਾ ਹਾਜ਼ਰ ਦੁੱਧ ਉਹ ਤੁਹਾਨੂੰ ਦੱਸਦਾ ਹੈ। ਇੱਕ ਹੋਰ ਗਾਂ ਤੁਹਾਨੂੰ ਦਿਖਾ ਦਿੰਦੇ ਆ ਵਾਈਟ ਰੰਗ ਦੇ ਵਿੱਚ। ਵਰਿੰਦਰ ਬਾਈ, ਕੀ ਡਿਟੇਲ ਹੈ ਇਹਦੀ?
ਇਹ ਭਾਜੀ ਕੱਲ ਦੀ ਸੂਈ ਹੋਈ ਹੈ ਜੀ ਇਹ, ਤਕਰੀਬਨ ਬੌਲੀ ਤੋਂ ਤਕਰੀਬਨ ਤਕਰੀਬਨ ਖਾਲੀ ਹੈ ਜੀ।
ਹੂੰ
ਦੋ ਚਾਰ ਕਿਲੋ ਮੁੰਡੇ ਨੇ ਸਵੇਰੇ ਦੁੱਧ ਛੱਡਿਆ ਹੋਊਗਾ ਜੀ ਇਹਦਾ।
ਹੂੰ
ਬਾਈ ਤੇਈ ਕਿਲੋ ਵਾਂਗ ਬੌਲੀ ਤਿਆਰ ਹੈ ਜੀ ਇਹਦੀ।
ਠੀਕ ਹੈ,
ਪੈਂਤੀ ਛੱਤੀ ਕਿਲੋ ਪਲੂਣ ਦਾ ਦੁੱਧ ਪਾਇਆ ਹੋਇਆ, ਚਾਲੀ ਤੋਂ ਪਲੱਸ ਦੀ ਮਿਲਕਿੰਗ ਨਾਰਮਲ ਕਰਾ ਦੂਗੀ ਜੀ ਇਹ।
ਠੀਕ ਹੈ। ਸੋ ਕੱਲ ਦੀ ਸੂਈ, ਬਾਈ ਤੇਈ ਕਿਲੋ ਦੁੱਧ ਤੋਂ ਸ਼ੁਰੂਆਤ ਹੈ, ਵੱਛੇ ਨੂੰ ਜਨਮ ਦਿੱਤਾ ਹੈ। ਵੱਛਾ ਬਹੁਤ ਸੋਹਣਾ ਪਰ ਹੈ ਵੱਛਾ। ਗਾਂ ਚੰਗੀ ਹੈ ਤਾਂ ਨੈਚੁਰਲੀ ਹੈ ਬੱਚਾ ਵੀ ਇਹਨੇ ਚੰਗਾ ਹੀ ਪਾਉਣਾ ਸੀ। ਹਵਾਨਾ ਇਹਦਾ ਵੀ ਚੰਗਾ ਸੋਹਣਾ ਦਿੰਦਾ, ਭਲੂਣ ਹਵਾਨੇ ਤੇ ਹਜੇ ਹੈਗੀ ਹੈ ਕਿਉਂਕਿ ਸੂਈ ਹਜੇ ਕੱਲ ਹੀ ਹੈ। ਮੋੜ ਲਾ ਪਈ।
ਬਸ ਇੱਕ ਇੱਕ ਦੋ ਗਾਵਾਂ ਹੀ ਦੱਸੋ ਹੋਰ ਤੋਰਨੀਆਂ, ਬਾਕੀ ਤੁਹਾਨੂੰ ਖੜੀਆਂ ਹੀ ਦਿਖਾ ਦੇਣੀਆਂ। ਇਹ ਤੋਂ ਅਗਲੀ ਵੈੜ ਵੀ ਆਪਾਂ ਤੁਹਾਨੂੰ ਦਿਖਾ ਦਿੰਨੇ ਆ ਤਿੰਨ ਨੰਬਰ ਤੇ।
ਭਾਜੀ ਪਹਿਲਾ ਸੂਆ ਜੀ, ਦੰਦੋਂ ਚਾਰ ਦੰਦ ਹੈ ਜੀ, ਕੱਲ ਦੀ ਸੂਈ ਹੋਈ ਆ, ਤੁਪਕਾ ਤੁਪਕਾ ਬੌਲੀ ਤੋਂ ਖਾਲੀ ਹੈ ਜੀ, ਨਾਰਮਲ ਤੋਂ ਨਾਰਮਲ ਚੱਲੀ, ਪੈਂਤੀ ਤੋਂ ਪਲੱਸ ਦੀ ਮਿਲਕਿੰਗ ਕਰਾਊਗੀ ਜੀ।
ਹੂੰ, ਠੀਕ ਹੈ। ਹੂੰ, ਠੀਕ ਹੈ। ਬੱਚਾ ਹੀ ਇਹਦੇ ਨਾਲ?
ਹਾਈਟ ਬੱਚਾ ਇਹਦੇ ਨਾਲ ਹੈ ਜੀ,
ਠੀਕ ਹੈ। ਬੱਚੇ ਜ਼ਿਆਦਾ ਨਹੀਂ ਆ ਗਏ ਐਤਕੀ?
ਜਿਆਦਾ ਬੱਚੇ ਹੀ ਨੇ ਜੀ ਐਤਕੀ, ਬਹੁਤ ਬੁਰਾ ਹਾਲ ਹੋਇਆ ਪਿਆ ਜੀ ਸੀਮਨਾਂ ਦਾ।
ਅੱਛਾ, ਸੋ ਦੋਸਤੋ ਗਿਆਰਾਂ ਗਾਵਾਂ ਬਾਈ ਕਹਿੰਦਾ ਵੀ ਸੂਈਆਂ ਤਾਜ਼ੀਆਂ ਜਿਹੜੀਆਂ ਹੁਣ ਇੱਕ ਦੋ ਦਿਨਾਂ ਵਿੱਚ ਦੀ, ਤੇ ਦਸ ਗਾਵਾਂ ਨੇ ਵੱਛੇ ਦੇ ਤੇ। ਸੋ ਇਹ ਗਾਂ ਪਹਿਲਣ ਵਹਿੜ ਆ ਦੱਸੋ, ਚਾਰ ਦੰਦ, ਥਣ ਹੱਥੀ ਚਵਾਈ ਵਾਲੇ ਆ ਤੇ ਬੌਲੇ ਚੋਂ ਬਿਲਕੁਲ ਖਾਲੀ ਆ। ਹਵਾਨਾ ਵੀ ਢਿੱਲਾ ਦਿਸੂਗਾ ਤੁਹਾਨੂੰ ਬਿਲਕੁਲ, ਕਿਉਂਕਿ ਪਹਿਲਣਾ ਜਿੰਨਾ ਇਹਨਾਂ ਦੀ ਮਿਲਕਿੰਗ ਹੋਊਗੀ ਉਨੀਆਂ ਸਾਫ਼ ਸੁਥਰੀਆਂ ਨਿਕਲਦੀਆਂ ਥੱਲੋਂ। ਚੰਗੇ ਕੱਦ ਕਾਠ ਦੀ ਵਹਿੜ ਹੈ, ਤਾਜ਼ੀ ਸੂਈ ਵੀ ਹੈ, ਢਾਂਚਾ ਤੁਸੀਂ ਇਹਦਾ ਦੇਖ ਹੀ ਲਓ।
ਭਾਜੀ ਹਰੇਕ ਵੀਰ ਫਾਰਮ ਵਾਲੇ ਨੂੰ ਪਤਾ ਜੀ, ਜਿੰਨੀ ਛੇਤੀ ਆਪਾਂ ਪਹਿਲਣ ਵੈੜ ਖਾਲੀ ਕਰਨਾ ਉਨੀ ਛੇਤੀ ਉਹਨੇ ਦੁਬਾਰਾ ਬਣਨਾ ਜੀ।
ਠੀਕ ਹੈ।
ਹਾਂਜੀ,
ਸੋ ਇਹ ਤੋਂ ਇਲਾਵਾ ਕੁਛ ਗਾਵਾਂ ਹੁਣ ਆਪਾਂ ਤੁਹਾਨੂੰ ਇੱਥੇ ਜਿਹੜੀਆਂ ਉਹ ਖੜੀਆਂ ਉਹ ਦਿਖਾ ਦਿਆਂਗੇ। ਇੱਕ ਹੋਰ ਵਹਿੜ ਇਦੋਂ ਅੱਗੇ ਬਹੁਤ ਸੋਹਣੀ ਖੜੀ ਹੈ। ਵਰਿੰਦਰ ਭਾਈ, ਇਦੋਂ ਅੱਗੇ ਜਿਹੜੀ ਵੱਛੀ ਖੜੀ ਹੈ ਵਾਈਟ ਰੰਗ ਦੇ ਵਿੱਚ ਹੀ।
ਪਹਿਲਾ ਸੂਆ ਭਾਜੀ, ਦੰਦੋਂ ਖੀਰੀ ਆ, ਮਗਰ ਵੱਛੀ ਹੈ ਜੀ ਇਹਦੇ।
ਹੂੰ, ਠੀਕ ਹੈ।
ਹਾਂਜੀ ਹਾਂ, ਬੌਲੀ ਤੋਂ ਤਕਰੀਬਨ ਬਿਲਕੁਲ ਜ਼ੀਰੋ ਜ਼ੀਰੋ ਖਾਲੀ ਹੈ ਜੀ, ਇਹ ਵੀ ਕੱਲ ਦੀ ਸੂਈ ਹੋਈ ਹੈ ਜੀ।
ਹੂੰ, ਠੀਕ ਹੈ।
ਹਾਂਜੀ, ਤੋਰ ਦੇ ਛੋਟੂ, ਇਹ ਵੀ ਸੰਦੀਪ ਤੂੰ ਤੋਰ ਦੇ।
ਸੋ ਇਹ ਵੀ ਪਹਿਲਣ ਵਹਿੜ ਆ ਦੋਸਤੋ, ਬਹੁਤ ਸੋਹਣਾ ਰੰਗ ਹੈ, ਚੰਗਾ ਢਾਂਚਾ ਹੈ, ਸੋਹਣਾ ਥਣ, ਵੱਛੀ ਨੂੰ ਜਨਮ ਦਿੱਤਾ। ਹੋ ਸਕਦਾ ਵੀ ਇਹਦੇ ਸੀਮਨ ਜਰਸੀ ਲਵਾਇਆ ਹੋਵੇ ਕਿਸੇ ਭਰਾ ਨੇ। ਉਹ ਬੱਚਾ ਸਾਹਮਣੇ ਤੁਸੀਂ ਇਹਦਾ ਦੇਖ ਲਓ। ਵਾਈਟ ਰੰਗ ਦੀ ਵਹਿੜ ਹੈ, ਚੰਗਾ ਢਾਂਚਾ, ਸੋਹਣਾ ਹਵਾਨਾ। ਬਾਈ ਇੱਥੋਂ ਹੀ ਘੁਮਾ ਲਾ ਬਾਈ। ਸਤਾਰਾਂ ਮਿੰਟ ਦੀ ਵੀਡੀਓ ਹੋ ਗਈ ਹੈ। ਕੋਸ਼ਿਸ਼ ਕਰਾਂਗੇ ਦੋ ਅਗਲੀਆਂ ਗਾਵਾਂ ਜਿਹੜੀਆਂ ਉਹ ਤੁਹਾਨੂੰ ਇੱਥੇ ਖੜੀਆਂ ਹੀ ਦਿਖਾ ਦਈਏ। ਕੁਛ ਹੋਰ ਗਾਵਾਂ ਅੰਦਰ ਬੈਠੀਆਂ, ਉਹ ਵੀ ਸੂਈਆਂ ਵੀਆਂ ਜਿਹੜੀਆਂ ਬੈਠੀਆਂ।
ਹਾਂਜੀ, ਉਹ ਭਾਜੀ ਤਕਰੀਬਨ ਉਹਨਾਂ ਦੇ ਸੌਦੇ ਹੋਏ ਹੋਏ ਨੇ ਜੀ ਅੱਗੇ ਵਾਲਿਆਂ ਦੇ।
ਅੱਛਾ, ਠੀਕ ਹੈ।
ਹਾਂਜੀ ਹਾਂ,
ਜਿਹੜੀਆਂ ਉੱਪਰ ਖੜੀਆਂ ਬਾਈ, ਇਹਨਾਂ ਦੀ ਡਿਟੇਲ ਦੇ ਦਈਏ।
ਇਹ ਜਰਸੀ ਭਾਜੀ ਕੱਲ ਦੀ ਸੂਈ ਹੋਈ ਹੈ ਜੀ, ਤਕਰੀਬਨ ਵੀਹ ਵੀਹ ਬਾਈ ਕਿਲੋ ਬੌਲੀ ਹੋਊ ਜੀ, ਤੁਪਕਾ ਤੁਪਕਾ ਖਾਲੀ ਹੈ ਜੀ।
ਹੂੰ
ਹੁਣ ਟਾਈਮ ਦੇਖ ਲਓ ਕੀ ਹੋ ਗਿਆ ਜੀ, ਵੀਹ ਬਾਈ ਕਿਲੋ ਚਾਹੇ ਨੈਟ ਤੋੜ ਕੇ ਲੈ ਜਾਵੇ ਬੰਦਾ ਆਪਣਾ ਜੀ।
ਹੂੰ, ਠੀਕ ਹੈ।
ਇਹ ਪਹਿਲੇ ਸੂਏ ਵੱਛੀ ਇਹਨੇ ਸੂਣਾ ਜੀ ਹਜੇ, ਇਹਦਾ ਤਕਰੀਬਨ ਹਫਤੇ ਵਾਂਗੂ ਟਾਈਮ ਪਿਆ ਜੀ।
ਹੂੰ, ਠੀਕ ਹੈ, ਇੱਕ ਹਫਤਾ ਜੇ ਲੈਂਦੀ ਹੈ ਦੋਸਤੋ ਸੂਣ ਦੇ।
ਹਾਂਜੀ ਹਾਂ, ਬਾਕੀ ਇਹ ਵੈੜਾਂ ਆਪਣੀਆਂ ਦਸ ਤੋਂ ਬਾਰਾਂ ਦਿਨ ਦੇ ਸਾਰੀਆਂ ਨਰਮ ਨੇ ਜੀ, ਮਤਲਬ ਕਿ ਜਿਹੋ ਜਿਹਾ ਮਰਜ਼ੀ ਬੰਦਾ ਮਾਲ ਲੈਣ ਆ ਜਾਵੇ, ਹਰੇਕ ਤਰ੍ਹਾਂ ਦਾ ਮਾਲ ਆਪਣੇ ਕੋਲ ਅਵੇਲੇਬਲ ਹੈ ਜੀ।
ਠੀਕ ਹੈ, ਸਹੀ ਹੈ,
ਤਿਆਰ ਦੁੱਧ ਵੀ ਮਿਲ ਜੂਗਾ ਜੀ, ਤਾਜ਼ੀਆਂ ਸੂਈਆਂ ਵੀ ਮਿਲ ਜਾਣਗੀਆਂ, ਹਾਜ਼ਰ ਸੂਣ ਵਾਲੀਆਂ ਮਿਲ ਜਾਣਗੀਆਂ ਤੇ ਕੱਚੀਆਂ ਵੀ ਆਪਣੇ ਕੋਲ ਅਵੇਲੇਬਲ ਨੇ ਅੱਜ ਜੀ।
ਸਹੀ ਹੈ। ਸੋ ਜਿੱਦਾਂ ਦਾ ਪਸ਼ੂ ਤੁਸੀਂ ਖਰੀਦਣਾ ਚਾਹੁੰਦੇ ਹੋ ਉਦਾਂ ਦਾ ਹੀ ਮਿਲ ਜਾਣਾ। ਬਸ ਇਹ ਆ ਵੀ ਤੁਸੀਂ ਇੱਥੇ ਪਹੁੰਚੋ, ਰਿਹਾਇਸ਼ ਦਾ ਫੁੱਲ ਪ੍ਰਬੰਧ ਹੈ, ਤੁਸੀਂ ਬੇਫਿਕਰ ਹੋ ਕੇ ਆ ਸਕਦੇ ਹੋ, ਰੁਕ ਸਕਦੇ ਹੋ, ਉੱਥੇ ਰਹਿ ਸਕਦੇ ਹੋ। ਤਸੱਲੀ ਕਰਨਾ ਹੱਕ ਆ, ਤਾਂ ਫੁੱਲ ਕਰਕੇ ਲਿਜਾਇਓ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।